ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੇ ਇੱਕ ਤਾਜੀ ਸੂਈ ਮੱਝ ਤੁਹਾਨੂੰ ਦਿਖਾਉਣੀ ਆ, ਜਿਹਦੇ ਮਗਰ ਬੱਚਾ ਨੀਲੀ ਦਾ ਕਾਫੀ ਖੂਬਸੂਰਤ ਆ। ਤੇ ਇੱਕ ਆ ਗਾਂ ਤੁਹਾਨੂੰ ਹੌਲੇ ਭਾਈ ਤੁਹਾਨੂੰ ਦਿਖਾਵਾਂਗੇ, ਇਹ ਵੀ ਤਾਜੀ ਸੂਈ ਆ ਤੇ ਮਗਰ ਵੀ ਵੱਛੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਵੀਰ ਜੀ, ਉਹ ਤੇ ਵੀਡੀਓ ਪੈਂਦੇ ਆ ਸਾਰੀ ਸ਼ਾਰਟ ਤੇ ਵੇਖ ਗਿਆ ਸੀ।
ਅੱਛਾ, ਠੀਕ।
ਹਾਂਜੀ, ਗਾਵਾਂ ਜੰਮੂ ਚਲ ਗਈਆਂ ਦੋਵੇਂ ਤੇ ਮੱਝ ਇੱਧਰ ਗਈ ਝਬਾਲ ਵਾਲਾ।
ਅੱਛਾ। ਅੱਛਾ, ਠੀਕ ਹੈ ਯਾਰ, ਕਿ ਜੰਮੂ ਘੱਲਤੀਆਂ ਫਿਰ।
ਹਾਂਜੀ ਹਾਂਜੀ। ਹਾਂਜੀ, ਜੰਮੂ ਤੋਂ ਆਏ ਹੀ ਅੰਕਲ ਹੋਣੀ, ਉਹ ਵੀਡੀਓ ਵੇਂਦੇ ਰਹਿੰਦੇ ਹੋਣੇ, ਵੇਂਦੇ ਵੇਖਣਗੇ ਤੁਹਾਡੀ ਵੀਡੀਓ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ।
ਹਾਂਜੀ।
ਤੇ ਮੱਝ ਤਾਜੀ ਸੂਈ ਫਿਰ?
ਮੱਝ ਵੀਰ ਜੀ ਅੱਜ ਮਨੇਰੇ ਨਾ ਚਾਰ ਕੁ ਵਜੇ ਸੂਈ ਏ।
ਠੀਕ ਹੈ।
ਹਾਂਜੀ, ਮਗਰ ਬੱਚਾ ਨੀਲੀ ਰਾਵੀ ਦਾ ਦਿੱਤਾ ਕੱਟਾ।
ਹਾਂ, ਦੇਖ ਸਕਦੇ ਜੀ, ਕੱਟਾ ਜਿਹੜਾ ਨੀਲੀ ਦਾ ਕਾਫੀ ਖੂਬਸੂਰਤ ਤੇ ਤਾਜੇ, ਅੱਜ ਹੀ ਸੂਈ ਸਵੇਰ ਦੇ ਟਾਈਮ ਮੱਝ ਜਿਹੜੀ।
ਹਾਂਜੀ।
ਇਹ ਭਾਰੇ ਪੱਲੇ ਦੀ ਮੱਝ ਆ ਜਿਹੜੀ, ਅਜੇ ਪੁੜੇ ਵੀ ਇਹਦੇ ਦੇਖ ਸਕਦੇ ਜੇ ਉਤਰਾ ਹੀ ਆ, ਇਹ ਬਰਾਬਰ ਨਹੀਂ ਕੀਤੇ ਇਹਨੇ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਦੁੱਧ ਵੀਰ ਜੀ ਇਹਨੇ ਮਹੀਨੇ ਤੇਰਾਂ ਚੌਦਾਂ ਪੰਦਰਾਂ ਕਿਲੋ ਦੇ ਵਿੱਚ ਰਹਿੰਦੀ ਆ। ਹਾਂ, ਪੰਦਰਾਂ ਦੇ ਵਿੱਚ ਐਰਕਾ ਪੰਦਰਾਂ ਤੋਂ ਪਲੱਸ ਹੀ ਜਾਏਗੀ ਮਹੀਂ।
ਅੱਛਾ, ਤੇਰਾਂ ਤੋਂ ਪੰਦਰਾਂ ਦੇ ਵਿੱਚ। ਠੀਕ ਹੈ।
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਨਾ। ਬਾਕੀ ਬੱਚਾ ਕਾਫੀ ਖੂਬਸੂਰਤ ਆਇਆ ਇਹਦੇ ਮਗਰ।
ਜਗਾੜ ਵਧੀਆ ਲੱਗਾ ਮਗਰੋਂ।
ਬਾਕੀ ਥੱਲਿਓਂ ਕਾਫੀ ਚੰਗੀ ਤਿਆਰ ਹੋਈ ਆ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਸਿੱਧੀ ਲੈ ਜਾਓ ਜੀ। ਅੱਜ ਲੈ ਆਓ ਜੀ, ਹੌਲੀ ਹੌਲੀ ਤੋਰਿਓ ਵੀਰ ਜੀ ਇੱਥੋਂ। ਬਾਕੀ ਤਾਜੀ ਸੂਈ ਆ, ਬੱਚੇ ਵੱਲੋਂ ਥੋੜਾ ਜਿਹਾ ਤੇਜ਼ ਜਾਂਦੀ ਹੈ। ਬਾਕੀ ਥੱਲਿਓਂ ਕਾਫੀ ਸਫਾਈ 'ਚ ਤਿਆਰ ਹੋਈ ਹੈ, ਜਿੰਨੀ ਵੀ ਤਿਆਰ ਹੋਈ ਹੈ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖਦੀ ਆਪਾਂ?
ਵੀਰ ਜੀ ਆਪਾਂ ਮੰਡੀ ਦੇ ਵਿੱਚ ਗਏ, ਇਹੋ ਜਿਹੀ ਝੋਟੀ ਦਾ ਤੇ ਢਾਈ ਢਾਈ ਮੰਗਦੇ ਆ।
ਹਾਂਜੀ
ਹਾਂ, ਦੋ ਦੋ ਵੀ। ਵੀਰ ਜੀ ਮੁੱਲ ਇਹਦਾ ਭਾਵੇਂ ਡੇਢ ਕਰ ਲਈਏ, ਇੱਕ ਚਾਲੀ, ਇੱਕ ਪੈਂਤੀ, ਜੈਸ ਨੂੰ ਦੇ ਦਈਏ ਇੱਕ ਪੰਦਰਾਂ ਦੀ ਝੋਟੀ।
ਹਾਂਜੀ ਹਾਂਜੀ। ਇੱਕ ਪੰਦਰਾਂ ਦੀ।
ਹਾਂਜੀ, ਇੱਕ ਦਸ ਦੀ ਦੇ ਦਾਂਗੇ, ਉਹਦੇ ਵਿੱਚੋਂ ਦੋ ਹਜ਼ਾਰ ਛੋਟ ਹੋਏਗੀ।
ਮਾਨਤਾਨ ਮੌਕੇ ਤੇ ਹੋਰ ਕਰ ਦੋਗੇ? ਠੀਕ ਹੈ ਜੀ, ਇੱਕ ਅੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇੱਕ ਅੱਠ ਦੀ ਦੇ ਦਾਂਗੇ ਬਾਈ।
ਠੀਕ ਹੈ,
ਹਾਂਜੀ, ਦੁੱਧ ਪੰਦਰਾਂ ਤੋਂ ਪਲੱਸ ਦਊਗੀ।
ਠੀਕ ਹੈ।
ਹਾਂਜੀ, ਬਹੁਤ ਚਵਾ ਚੂ ਲੱਗਾ ਮਹੀਂ ਨੂੰ।
ਹਾਂਜੀ, ਬਾਕੀ ਸੋਹਣੀ ਮੱਝ ਆ।
ਹਾਂਜੀ, ਬਾਕੀ ਵੇਖ ਲਓ, ਤੁਸੀਂ ਵੀ ਵੀਡੀਓ ਬਣਾਉਂਦੇ ਰਹੇ ਕਿ ਇਦਾਂ ਦੀਆਂ ਮਈਆਂ, ਆਪਾਂ ਤੁਹਾਨੂੰ ਪਤਾ ਹਰ ਵਾਰੀ ਆਪਣਾ ਰੇਟ ਜਾਇਜ਼ ਹੀ ਹੁੰਦਾ ਵਾ।
ਆਓ ਇੱਥੇ ਕਰੇ। ਹਾਂਜੀ, ਕੱਦ ਕਾਠ ਵੀ ਚੰਗਾ ਵਾ, ਚਲੋ ਸੰਭੀ ਸੁੰਭੀ ਚੰਗੀ ਆ।
ਹਾਂਜੀ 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 ਇਹੋ ਜਿਹੀਆਂ ਮਈਆਂ ਦੀਆਂ ਤੁਸੀਂ ਵੀ ਵੀਡੀਓ ਮੰਡੀ ਬਣਾਉਂਦੇ ਰਹੇ, ਆਪਾਂ ਵੀ ਵੇਖੇ ਸੀ, ਮਤਲਬ ਵੀ ਦੋ ਦਿਨ ਰਹੇ ਜੇ ਦੋ ਦੋ ਢਾਈ ਢਾਈ ਮੰਗਦੇ ਰਹੇ ਆ।
ਹਾਂਜੀ ਹਾਂਜੀ
ਹਾਂਜੀ, ਬਾਕੀ ਤੁਹਾਨੂੰ ਪਤਾ ਆਪਾਂ ਵੀਰ ਜੀ ਗੱਲ ਲੈਣ ਦੇਣ ਵਾਲੀ ਕਰੀ ਦੀ ਜਾਇਜ਼ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਠੀਕ ਹੈ। ਤੇ ਆ ਗਾਵਾਂ ਦੋ ਜਿਹੜੀਆਂ ਹੁਣ ਇਹ ਇਹ ਵੀ ਦਿਖਾਈਏ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਵੱਛੀ ਨੇ ਦੁੱਧ ਪਹਿਲੇ ਸੂਏ ਦਿੱਤਾ ਸਤਾਰਾਂ ਅਠਾਰਾਂ ਕਿਲੋ, ਐਰਕਾਂ ਵੀਹ ਦੇ ਲਾਗੇ ਵੀ ਜਾ ਸਕਦੀ ਆ।
ਠੀਕ ਆ, ਠੀਕ ਆ।
ਹਾਂਜੀ, ਟਾਈਮ ਇਹ ਹਫਤਾ ਲੈਂਦੀ ਹੈ ਵੱਛੀ।
ਕਿੰਨਾ ਕੁ ਲੈ ਜੂ ਟਾਈਮ? ਬਾਕੀ ਥਣ ਕਾਫੀ ਚੰਗਾ ਲੱਗਿਆ ਇਹਦੇ ਕੋਲ ਵੀ।
ਹਾਂਜੀ,
ਖੋਲੋ ਹਾਂ ਫਿਰ ਤੋਰ ਦਈਏ। ਆਹ ਦੇਖ ਸਕਦੇ ਜੀ।
ਆ ਤੋਰੀ ਦਾ
ਬਾਕੀ ਹੈਗੀ ਵੀ ਕਰੋਸ ਪੰਚ ਆ, ਗਰਮੀਆਂ ਵਾਲੀਆਂ ਗਾਵਾਂ ਦੋਵੇਂ ਗਰਮੀਆਂ ਵਾਲੀਆਂ ਜਿਹੜੀਆਂ।
ਲੰਮੀ ਤੋਰ,
ਬਾਕੀ ਤੋਰਾ ਤੋਰਾ ਤੁਸੀਂ ਆਪ ਚੰਗੀ ਤਰ੍ਹਾਂ ਦੇਖ ਸਕਦੇ ਜੇ। ਤੇ ਜੇ ਬਾਕੀ ਹਵਾਨੇ 'ਚ ਵੀ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਚੰਗੀਆਂ ਵਾ, ਅੱਜ ਲੈ ਆਓ ਜੀ। ਬਾਕੀ ਇਹ ਆ ਕਿ ਥੱਲਿਓਂ ਚੰਗੀ ਤਿਆਰ ਹੋਣੀ ਆ ਇਹ।
ਨਸਲ ਬਰੀਡ ਬਹੁਤ ਜ਼ਿਆਦਾ ਵੱਛੀ ਦੀ, ਹਾਂ ਤੁਹਾਨੂੰ ਬਹੁਤ ਚੰਗਾ ਲੱਗਾ
ਤੇ ਇਹ ਕਿੰਨੇ ਕੁ ਮੁੱਲ ਵਾਲੀ ਜੇ ਵੀਰ ਜੀ?
ਵੀਰ ਜੀ। ਇਹੋ ਜਿਹੀ ਵੱਛੀ ਦਾ ਸੱਠ ਪੈਂਹਠ ਵੀ ਕਰੀਦਾ ਵਾ, ਪਚਵੰਜਾ ਵੀ, ਮੁੱਲ ਇਹਦਾ ਭਾਵੇਂ ਪੰਜਾਹ ਕਰ ਲਈਏ, ਪੰਤਾਲੀ ਚਾਲੀ ਹਜ਼ਾਰ ਚੋਂ ਦੋ ਹਜ਼ਾਰ ਛੋਟ, ਅਠੱਤੀ ਹਜ਼ਾਰ ਦੀ ਦੇ ਦਾਂਗੇ ਵੱਛੀ।
ਹਾਂਜੀ ਹਾਂਜੀ। ਅੱਛਾ, ਅਠੱਤੀ ਹਜ਼ਾਰ ਦੀ ਦੇ ਦੇ। ਠੀਕ ਆ,
ਰੇਟ ਵਧੀਆ ਨਾ ਵੀਰ ਜੀ ਆਪਣਾ, ਤੁਸੀਂ ਵੀ ਵੇਲੇ।
ਠੀਕ ਆ। ਨਹੀਂ ਚਲੋ ਠੀਕ ਹੈਗੇ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਵੀਰ ਜੀ ਤਾਦੀ ਮਾਲ ਵੇਚਦਾ ਵਾ ਆਪਾਂ, ਇਹ ਨਹੀਂ ਆਪਾਂ ਘਰ ਵਾਲੇ ਨੂੰ ਵੀ, ਮਤਲਬ ਵਪਾਰੀ ਸਾਡੇ ਕੋਲ ਜ਼ਿਆਦਾ ਮਾਲ ਖੜਦੇ ਆ।
ਬਾਕੀ ਇਹ ਕਿ ਕੋਈ ਆਣ ਕੇ ਵੇਖੇ ਨਾ ਪਸੰਦ ਕਰਕੇ। ਠੀਕ ਆ, ਵੇਚਣ ਵਾਲੇ ਖੜਦੇ ਆ।
ਹਾਂਜੀ ਹਾਂਜੀ ਜਿਹੜਾ ਕੋਈ ਜਾਂਦਾ ਵੇਚ ਜੇ। ਹੁਣ ਆ ਮੱਝ ਵੀ ਇਹ ਵਪਾਰੀ ਨਹੀਂ ਖੜਨੀ ਆ, ਘਰ ਵਾਲਾ ਵੀ ਚਲੋ ਲੈ ਲੈਂਦਾ ਵਾ, ਮਤਲਬ ਵੀ ਅਗਲੇ ਬੰਨੇ ਵੇਚ ਲੈਂਦੀ ਸੌਖੀ ਜਾਂ ਵੇਚ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ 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 ਮਾਨਤਾਨ ਕਰ ਦਾਂਗੇ ਵੀਰ ਜੀ।
ਬਾਕੀ ਅਠੱਤੀ ਜਾਂ ਥੋੜਾ ਪਤਾ ਕਰ ਦੋਗੇ ਮੌਕੇ ਤੇ। ਤੇ ਹੁਣ ਇੱਕ ਆਹ ਜਰਸੀ ਤੁਹਾਨੂੰ ਦਿਖਾਉਣੀ ਆ। ਥਾਣਾ ਇਹਦੇ ਵੀ ਲਾਗੇ ਤੇ ਦੇਖ ਸਕਦੇ, ਥਾਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਹੈ। ਤੇ ਇਹਦੇ ਮਗਰ ਵੀ ਵੱਛੀ ਆ ਜਰਸੀ, ਤਾਜੀ ਸੂਈ ਆ ਵੀ, ਨਾੜੂ ਜਿਹੜਾ ਨਾਲ ਹੀ ਆ। ਇਹਨੂੰ ਕਿੰਨਾ ਕੁ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹ ਵੀਰ ਜੀ ਕੱਲ ਰਾਤ ਦੀ ਸੂਈ ਹੈ।
ਅੱਛਾ, ਕੱਲ ਦੀ ਸੂਈ ਆ।
ਹਾਂਜੀ ਹਾਂਜੀ ਕੱਲ ਰਾਤੀ ਸੂਈ ਹੈ ਜੇ। ਆ ਨਾਰੂ ਗਿੱਲਾ ਨਾਲ ਵੀ,
ਤੇ ਇਹਦੇ ਕੋਲ ਅਜੇ ਤੇ ਬੋਲਾ ਹੀ ਹੋਣਾ ਵਾ।
ਬੋਲਾ ਅੱਠ ਕਿਲੋ ਹੋਣਾ ਹੋਣਾ ਦੁੱਧ, ਦਸ ਤੋਂ ਦਸ ਤੇ ਦਊਗੀ।
ਕਿੰਨਾ ਕੁ ਚਵਾਈ ਜਾਊਗੀ? ਅੱਛਾ, ਦਸ ਦੇ ਲਾਗੇ ਬੰਨੇ ਚਵਾਈ ਜਾਊਗੀ ਹਨਾ।
ਹਾਂਜੀ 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 ਜਰ ਖੋਲ ਕੇ ਵਿਖਾਈ, ਚਵਾ ਬਹੁਤ ਵਧੀਆ ਲੱਗਾ ਬੱਚੀ ਨੂੰ।
ਤੇ ਖੁੱਲ ਗਿਆ ਹਾਂ, ਤੋਰੀਆਂ ਫਿਰ ਇਹਨੂੰ।
ਅੱਜ ਲੈ ਆਓ ਜੀ। ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਦਰਮਿਆਨਾ ਜਿਹਾ ਕੱਦ, ਜਿਹੋ ਜਿਹੀ ਆਮ ਜਰਸੀਆਂ ਹੁੰਦੀਆਂ ਵਾ ਉਸ ਹਿਸਾਬ ਨਾਲ ਕੋਈ ਵੀਰ ਆਪਣਾ ਸਮਝ ਕੇ ਆਵੇ। ਜਰਸੀਆਂ ਦੇ ਹਿਸਾਬ ਨਾਲ ਕੱਦ ਜਿਹੜਾ ਠੀਕ ਆ। ਬਾਕੀ ਥੱਲੇ ਹਵਾਨਾ ਵੀ ਇਹਦਾ ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ ਆਪਾਂ?
ਵੀਰ ਜੀ, ਇਹਦਾ ਮੁੱਲ ਨਾ ਉਹੋ ਹੀ ਕਰਨਾ ਆਪਣਾ ਵੀ ਜਿਹੜਾ ਮਤਲਬ ਇਹਨੂੰ ਸੂਆ ਚੋ ਕੇ ਵੀ ਤੇ ਫੇਰ ਤੋਕੜਾਂ ਦੇ ਭਾਅ ਵੇਚ ਲਈ।
ਠੀਕ ਆ,
ਹਾਂਜੀ, ਮਗਰ ਵੱਛੀ ਵੀ ਬਹੁਤ ਚੰਗੀ ਆ, ਵੱਛੀ ਦਾ ਹੀ ਮੁੱਲ ਕਰਨਾ ਇਹਦਾ ਵੀਰ ਜੀ। ਮੁੱਲ ਇਹਦਾ ਭਾਵੇਂ ਪੈਂਤੀ ਕਰਾ ਲਓ, ਭਾਵੇਂ ਤੀਹ ਕਰਾ ਲਓ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਰੁਪਏ ਛੋਟ, ਛੱਬੀ ਹਜ਼ਾਰ ਦੀ ਦੇ ਦਾਂਗੇ ਵੱਛੀ।
ਮੌਕੇ ਤੇ ਹੋਰ ਕਰ ਦੋਗੇ ਮਾਨਤਨ? ਤਾਜੀ ਸੂਈ ਜਰਸੀ ਛੱਬੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਇਹ ਤੋਂ ਅੱਗੇ ਤਾਂ ਰੱਬ ਦਾ ਨਾਂ ਹੀ ਆ।
ਠੀਕ ਹੈ, ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਬਸ ਵੀਰ ਜੀ।
ਬਾਕੀ ਇਹ ਕਿ ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਆ, ਹੋਣੀਆਂ ਤਿੰਨੇ ਪਾਸ ਹੀ ਆ ਜਿਹੜੀਆਂ, ਇਹ ਖਾਲੀ ਤੇ ਕੋਈ ਵੀ ਨਹੀਂ ਹੋਣੀ।
ਹੂੰ।
ਬਾਕੀ ਇੱਥੇ ਆ ਕੇ ਆਪਣੀ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।